ਬੜੀ ਪੁਰਾਣੀ ਦੋਸਤੀ ਹੁੰਦੀ ਹੈ, 25-25 ਸਾਲ ਲੀਡਰਾਂ ਨੇ ਬਿਤਾਏ ਹੁੰਦੇ ਨੇ ਇੱਕ ਦੂਜੇ ਨਾਲ। ਦੋਸਤੀ ਜਿਹੜੀ ਹੈ ਦੁਸ਼ਮਣੀ ਬਦਲ ਜਾਂਦੀ ਹੈ। ਰਾਜਨੀਤੀ ਇੰਨੀ ਮਾੜੀ ਹੋਈ ਜਾ ਰਹੀ ਹੈ ਕਿ ਅਸੀਂ ਧੀਆਂ ਭੈਣਾਂ ਦਾ ਸਤਿਕਾਰ ਨਹੀਂ ਕਰ ਰਹੇ, ਜ਼ਮੀਰਾਂ ਮਰਦੀਆਂ ਜਾ ਰਹੀਆਂ ਨੇ। ਕਿਵੇਂ ਦੇਖਦੇ?
ਜੀ ਫਿਰ ਇਦਾਂ ਦੇ ਲੀਡਰਸ ਆਪਣੀ ਕ੍ਰੈਡੀਬਿਲਟੀ ਗਵਾ ਦਿੰਦੇ ਆ, ਮੌਕਾ ਪ੍ਰਸਤੀ ਦਾ ਠੱਪਾ ਉਹਨਾਂ ਦੇ ਉੱਪਰ ਲੱਗ ਜਾਂਦਾ ਆ। ਉਹਦੇ ਨਾਲ ਆਮ ਜਨਤਾ ਨੂੰ ਜਿੱਥੇ ਧੋਖਾ ਦਿੰਦੇ ਆ, ਕਿਤੇ ਨਾ ਕਿਤੇ ਆਪਣੇ ਆਪ ਨੂੰ ਵੀ ਦੇ ਰਹੇ ਹੁੰਦੇ ਆ, ਜ਼ਮੀਰ ਆਪਣੀ ਮਾਰ ਲਈ ਹੁੰਦੀ ਆ। ਪੰਜਾਬ ਦੀ ਇੱਕ ਬੜੀ ਵੱਡੀ ਹਿਸਟਰੀ ਰਹੀ ਆ। ਪੰਜਾਬ ਦੇ ਲੋਕ ਜਿਹੜੇ ਵੀ ਸਿਆਸੀ ਪਾਰਟੀ ਦੇ ਲੋਕਾਂ ਨੂੰ ਜਾਂ ਸਿਆਸੀ ਪਾਰਟੀ ਨੂੰ ਜੇ ਸਿਰ ਦਾ ਤਾਜ ਬਣਾਉਂਦੇ ਆ, ਤੇ ਜਦੋਂ ਉਹਨਾਂ ਦਾ ਮਨ ਉਖੜ ਜੇ, ਜਦੋਂ ਵਿਸ਼ਵਾਸ ਟੁੱਟ ਜਾਏ, ਜਦੋਂ ਉਹਨਾਂ ਨਾਲ ਧਰੋਹ ਹੋ ਜਾਏ, ਉਸ ਤੋਂ ਬਾਅਦ ਉਹਨਾਂ ਦੀ ਧੌਣ ਤੇ ਗੋਡਾ ਵੀ ਰੱਖ ਦਿੰਦੇ ਆ।
ਪਹਿਲਾਂ ਜਿਹੜੇ ਲੀਡਰ ਸੀ ਪਾਰਟੀ ਨੂੰ ਮਾਂ ਪਾਰਟੀ ਸਮਝਦੇ ਸੀ, ਆਏ ਦਿਨ ਮਾਂ ਬਦਲ ਲੈਂਦੇ ਨੇ, ਪਾਰਟੀਆਂ ਬਦਲਦੇ ਰਹਿੰਦੇ ਨੇ। ਕਿਵੇਂ ਦੇਖਦੇ ਹੋ, ਆਮ ਜਨਤਾ ਦਾ ਭਲਾ ਹੋਏਗਾ ਇਸ ਨਾਲ ਜਾਂ ਨਹੀਂ ਹੋਏਗਾ?
ਕਹਿੰਦੇ ਨਾ ਕਿ मातम सरा भी होते हैं यूं खुदगर्ज कतील, अपने दुखों पे रोते हैं लेकर किसी का नाम। ਇਹ ਜਿਹੜੇ ਵੀ ਸਿਆਸੀ ਲੀਡਰ ਆ, ਇਹਨਾਂ ਨੂੰ ਲੈਣੇ ਦੇਣੇ ਆਪਣੇ ਦੁੱਖ ਸੁੱਖ ਹੁੰਦੇ ਆ, ਨਾਮ ਇਹ ਜਨਤਾ ਦਾ ਲੈ ਲੈਂਦੇ ਆ। ਲੋਕਾਂ ਵੱਲੋਂ ਕਹਿ ਦਿੰਦੇ ਜੀ ਲੋਕਾਂ ਦੇ ਮਸਲੇ ਮੈਂ ਹੱਲ ਨਹੀਂ ਕਰ ਪਾ ਰਿਹਾ ਸੀ, ਇਸ ਲਈ ਮੈਂ ਪਾਰਟੀ ਬਦਲ ਲਈ, ਮੈਂ ਉਸ ਪਾਰਟੀ 'ਚ ਆ ਗਿਆ ਜਿਹਦੇ ਨਾਲ ਲੋਕਾਂ ਦੇ ਮਸਲੇ ਹੱਲ ਹੋ ਜਾਣਗੇ। ਜਿਹੜਾ ਬੰਦਾ ਆਪਣਾ DNA ਹੀ ਬਦਲ ਲੇ, ਜਿਹੜਾ ਬੰਦਾ ਆਪਣਾ ਪਰਿਵਾਰ ਹੀ ਬਦਲ ਲੇ, ਉਹ ਬੰਦਾ ਲੋਕਾਂ ਦੇ ਮਸਲੇ ਚੱਕਣ ਦੀ ਬਜਾਏ ਜਦੋਂ ਉਹਨੂੰ ਕਿਤੇ ਕੋਈ ਫਾਇਦਾ ਮਿਲਦਾ ਤੇ ਉਹ ਉਸੇ ਵੇਲੇ ਕਿਉਂ ਨਹੀਂ ਬਦਲੂਗਾ? ਰਾਜਨੀਤੀ ਹੁਣ ਮੁਨਾਫੇ ਦੀ ਰਾਜਨੀਤੀ ਰਹਿ ਗਈ ਆ, ਮੌਕਾ ਪ੍ਰਸਤਾਂ ਦੀ ਰਾਜਨੀਤੀ ਰਹਿ ਗਈ ਆ। ਜੇ ਵਿਦੇਸ਼ਾਂ ਦੇ ਵਿੱਚ ਇਹਨਾਂ ਲੀਡਰਾਂ ਦੇ ਕੋਲ ਆਮ ਜਨਤਾ ਨਹੀਂ ਜਾਂਦੀ, ਰੈਲੀਆਂ ਨਹੀਂ ਹੁੰਦੀਆਂ, ਤੇ ਲੀਡਰ ਗਲੀਆਂ ਗਲੀਆਂ ਦੇ ਵਿੱਚ ਲੋਕਾਂ ਦੇ ਕੁੰਡੇ ਖੜਕਾ ਖੜਕਾ ਕੇ ਪੁੱਛਦੇ ਆ ਕਿ ਸਾਨੂੰ ਕੋਈ ਸੇਵਾ ਤੇ ਦੱਸ ਦਿਓ। ਸਾਡੇ ਲੋਕਾਂ ਨੇ ਹੀ ਇਹਨਾਂ ਲੀਡਰਾਂ ਅੱਗੇ ਆਲੇ ਦੁਆਲੇ ਇੰਨੀ ਭੀੜ ਕਰ ਦਿੰਦੇ ਆ ਕਿ ਇਹਨਾਂ ਲੀਡਰਾਂ ਦੇ ਦਿਮਾਗ ਖਰਾਬ ਹੋ ਜਾਂਦੇ, ਇਹ ਆਪਣੇ ਆਪ ਨੂੰ ਰੱਬ ਸਮਝਣ ਲੱਗ ਜਾਂਦੇ ਆ। ਜਿਹੜੇ ਵੀ ਲੀਡਰ, ਮੈਂ ਦਾਅਵੇ ਨਾਲ ਕਹਿ ਸਕਦਾ ਕਿ ਅੰਮ੍ਰਿਤਸਰ ਦੇ ਵਿੱਚ ਵੀ ਜਿਹੜੇ ਲੀਡਰਸ ਨੇ ਆਪਣੀਆਂ ਪਾਰਟੀਆਂ ਬਦਲੀਆਂ, ਉਹ ਉੱਥੇ ਕਦੀ ਵੀ ਸੂਟ ਨਹੀਂ ਕਰ ਪਾਉਣਗੇ। ਉਹ ਫਿਰ ਮੁੜ ਘੁੜ ਕੇ ਆਪਣੀਆਂ ਵਾਪਸੀ, ਘਰ ਵਾਪਸੀ ਦੇ ਨਾਮ ਦੇ ਉੱਤੇ ਫਿਰ ਉਸੇ ਪਾਰਟੀਆਂ ਦੇ ਵਿੱਚ ਆਉਣਗੇ। ਇਹਦੇ ਵਿੱਚ ਧੋਖਾ ਸਿਰਫ ਜਨਤਾ ਨੂੰ ਮਿਲੂਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ ਤੇ ਤੁਸੀਂ ਜੁੜੇ ਹੋ scroll punjab ਟੀਵੀ ਨਾਲ। ਦੋਸਤੋ, ਰਾਜਨੀਤੀ ਦੇ ਵਿੱਚ ਨਾ ਕੋਈ ਆਪਣਾ ਹੁੰਦਾ ਤੇ ਨਾ ਹੀ ਪਰਾਇਆ ਹੁੰਦਾ। ਇਹਦੀਆਂ ਉਦਾਹਰਨਾਂ ਆਮ ਹੀ ਨਜ਼ਰ ਆ ਜਾਂਦੀਆਂ ਨੇ। ਤੇ ਚੋਣਾਂ ਦਾ ਮਾਹੌਲ ਚੱਲ ਰਿਹਾ ਤੇ ਚੋਣਾਂ ਦੇ ਮਾਹੌਲ ਦੇ ਵਿੱਚ ਲੀਡਰਾਂ ਦੀ ਅਦਲਾ ਬਦਲੀ ਵੀ ਹੋ ਰਹੀ ਨੇ, ਪਾਰਟੀਆਂ ਬਦਲ ਰਹੇ ਨੇ। ਤਾਂ ਬਹੁਤ ਸਾਰੇ ਲੀਡਰ ਨੇ ਜਿਨ੍ਹਾਂ ਨੇ ਪਾਰਟੀਆਂ ਬਦਲੀਆਂ, ਬੜੀਆਂ ਉਦਾਹਰਨਾਂ ਨੇ ਇਸ ਤਰ੍ਹਾਂ ਦੀਆਂ। ਤਾਂ ਅੰਮ੍ਰਿਤਸਰ ਦੇ ਵਿੱਚ ਵੀ ਬੜੇ ਲੀਡਰਾਂ ਨੇ ਪਾਰਟੀਆਂ ਬਦਲੀਆਂ, ਪਰ ਇਹਨਾਂ ਪਾਰਟੀਆਂ ਲੀਡਰਾਂ ਦੇ ਬਦਲਣ ਨਾਲ ਆਮ ਜਨਤਾ ਨੂੰ ਕੀ ਫਾਇਦਾ ਹੋ ਰਿਹਾ, ਆਮ ਜਨਤਾ ਦੇ ਕੀ ਮੁੱਦੇ ਨੇ, ਉਹਨਾਂ ਤੇ ਧਿਆਨ ਦਿੱਤਾ ਜਾ ਰਿਹਾ ਜਾਂ ਨਹੀਂ ਦਿੱਤਾ ਜਾ ਰਿਹਾ? ਸਿਰਫ ਔਰ ਸਿਰਫ ਪਾਰਟੀਆਂ ਬਦਲਣ ਵੱਲ ਧਿਆਨ ਨੇ, ਆਪਣੇ ਅਹੁਦਿਆਂ ਵੱਲ ਧਿਆਨ ਨੇ। ਇਹਨਾਂ ਤਮਾਮ ਮੁੱਦਿਆਂ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਅੰਮ੍ਰਿਤਸਰ ਦੇ ਜਿਹੜੇ ਸਮਾਜ ਸੇਵੀ ਨੇ ਪਵਨ ਸ਼ਰਮਾ ਜੀ, ਉਹ ਸਾਡੇ ਨਾਲ ਨੇ। ਸ਼ਰਮਾ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ ਗਿੱਲ ਸਾਹਿਬ।
ਸ਼ਰਮਾ ਜੀ, ਮੇਰਾ ਸਵਾਲ ਹੈ ਕਿ ਆਮ ਲੀਡਰ ਜਿਹੜੇ ਨੇ ਚੋਣਾਂ ਦੇ ਮਾਹੌਲ ਦੇ ਵਿੱਚ ਪਾਰਟੀਆਂ ਬਦਲਦੇ ਨੇ, ਰਾਜਨੀਤੀ ਹੈ ਨਾ ਆਪਣਾ ਨਾ ਪਰਾਇਆ, ਆਏ ਦਿਨ ਹੀ ਇਸ ਤਰ੍ਹਾਂ ਦੇ ਬਹੁਤ ਸਾਰੇ ਨੁਮਾਇੰਦੇ ਨੇ ਜਿਹੜੇ ਪਾਰਟੀਆਂ ਬਦਲ ਕੇ ਜਾਂਦੇ ਨੇ ਤੇ ਆਉਂਦੇ ਨੇ। ਕਿਵੇਂ ਦੇਖਦੇ ਹੋ, ਆਮ ਜਨਤਾ ਨੂੰ ਫਾਇਦਾ ਹੁੰਦਾ ਇਸ ਚੀਜ਼ ਨਾਲ ਜਾਂ ਨਹੀਂ ਹੁੰਦਾ?
ਦੇਖੋ ਲਾਲੀ ਜੀ, ਤੁਸੀਂ ਬੜੇ ਹੀ ਇੱਕ ਇੰਪੋਰਟੈਂਟ ਵਿਸ਼ੇ ਦੇ ਨਾਲ ਵਿਚਾਰ ਚਰਚਾ ਸ਼ੁਰੂ ਕੀਤੀ ਆ। ਇੱਕ ਸਮਾਂ ਸੀ ਜਦੋਂ ਲੀਡਰਾਂ ਦੇ ਕਿਰਦਾਰ ਹੋਇਆ ਕਰਦੇ ਸੀ, ਉਹਨਾਂ ਦੇ ਕਰੈਕਟਰ ਹੋਇਆ ਕਰਦੇ ਸੀ, ਉਹਨਾਂ ਦਾ ਨਜ਼ਰੀਆ ਹੋਇਆ ਕਰਦੇ ਸੀ, ਇੱਕ ਖਾਸ ਤਰ੍ਹਾਂ ਦਾ ਪਰਸੋਨਾ ਹੁੰਦਾ ਸੀ, ਪਰਸਨੈਲਿਟੀ ਹੁੰਦੀ ਸੀ, ਉਹਨਾਂ ਦਾ ਸਾਰਾ ਜੀਵਨ ਇੱਕ ਪਾਰਟੀ ਦੇ ਵਿੱਚ ਬੀਤ ਜਾਂਦਾ ਸੀ ਔਰ ਲੋਕਾਂ ਦੇ ਬੁਨਿਆਦੀ ਮਸਲੇ ਮਸਾਇਲ ਉੱਪਰ ਉਹ ਵਿਚਾਰ ਚਰਚਾ ਕਰਦੇ ਸੀ, ਮੰਗਾਂ ਕਰਦੇ ਸੀ, ਮੁਤਾਲਬੇ ਰੱਖਦੇ ਸੀ ਅਫਸਰਾਂ ਨੂੰ, ਸਰਕਾਰਾਂ ਨੂੰ, ਮੁੱਖ ਮੰਤਰੀਆਂ ਨੂੰ, ਪ੍ਰਧਾਨ ਮੰਤਰੀਆਂ ਨੂੰ। ਪਰ ਅੱਜ ਦਾ ਸਮਾਂ ਜਿਹੜਾ ਕੰਟੈਂਪਰੇਰੀ ਸਮਕਾਲੀਨੀ ਸਮਾਂ ਆ ਗਿਆ, ਉਹਦੇ ਵਿੱਚ ਰਾਜਨੇਤਾਵਾਂ ਦਾ ਜ਼ਿਆਦਾ ਤੇਜ਼ ਤਰਾਰ ਹੋ ਜਾਣਾ, ਮੌਕਾ ਪ੍ਰਸਤੀ ਵੱਲ ਚਲੇ ਜਾਣਾ, ਲੋਕਾਂ ਦੂਸਰਿਆਂ ਦੀ ਕਿਰਦਾਰ ਕੁਸ਼ੀ ਕਰ ਦੇਣਾ, ਆਪਣਾ ਕਿਰਦਾਰ ਗਵਾ ਲੈਣਾ, ਨਜ਼ਰੀਆਤੀ ਹੋਣ ਦੀ ਬਜਾਏ ਜ਼ਰੂਰੀਆਤੀ ਹੋ ਜਾਣਾ ਕਿ ਕਿਤੇ ਆਪਣਾ ਨਜ਼ਰੀਆ ਗਵਾ ਕੇ ਜਿੱਥੇ ਜ਼ਰੂਰਤ ਪੂਰੀ ਹੁੰਦੀ ਆ ਉਸ ਵੇਲੇ ਉਸ ਪਾਰਟੀ ਦੇ ਨੇੜੇ ਹੋ ਜਾਣਾ। ਇਹ ਹੀ ਸਾਨੂੰ ਦਿਖ ਰਿਹਾ ਕਿ ਅੱਜ ਰਾਜਨੀਤਿਕ ਸਿਆਸੀ ਮੁਸਾਫਰਾਂ ਦੀ ਗਿਣਤੀ ਬਹੁਤ ਵੱਧ ਗਈ ਆ, ਸਿਆਸੀ ਮੁਸਾਫਿਰ ਪੰਛੀਆਂ ਦੀ ਗਿਣਤੀ ਬਹੁਤ ਵੱਧ ਗਈ ਆ, ਜਿਨ੍ਹਾਂ ਨੂੰ ਜਿੱਥੋਂ ਚੋਗਾ ਮਿਲਦਾ ਆ ਉਹ ਇਮੀਡੀਏਟਲੀ ਉਸ ਪਾਰਟੀ ਦੇ ਵਿੱਚ ਚਲੇ ਜਾਂਦੇ ਆ। ਉਹਨਾਂ ਲੀਡਰਸ ਦੀ ਚੋਣ ਆਪਣੇ ਲੀਡਰ ਦੇ ਰੂਪ ਦੇ ਵਿੱਚ, ਨੇਤਾਵਾਂ ਦੇ ਰੂਪ ਦੇ ਵਿੱਚ ਕਰ ਲੈਂਦੇ ਆ, ਚਾਹੇ ਉਹਨਾਂ ਦੇ ਲੀਡਰ ਦਾ ਉਸ ਵੇਲੇ ਨਜ਼ਰੀਆ ਸਾਡੀ ਸਟੇਟ ਨੂੰ, ਸਾਡੀ ਗੁਰੂ ਨਗਰੀ ਨੂੰ, ਸਾਡੇ ਦੇਸ਼ ਨੂੰ ਸੂਟ ਨਾ ਵੀ ਕਰ ਰਿਹਾ ਹੋਵੇ, ਪਰ ਉਹ ਨਿੱਜੀ ਫਾਇਦੇ ਵਾਸਤੇ, ਫਵਾਇਦ ਵਾਸਤੇ, ਨਿੱਜੀ ਮੁਨਾਫਿਆਂ ਵਾਸਤੇ, ਨਿੱਜੀ ਕਿੜਾਂ ਕੱਢਣ ਵਾਸਤੇ, ਨਿੱਜੀ ਅਹੁਦੇ ਹਾਸਲ ਕਰਨ ਵਾਸਤੇ ਪਾਰਟੀਆਂ ਬਦਲ ਕੇ ਦੂਸਰੀ ਪਾਰਟੀਆਂ 'ਤੇ ਜਾ ਕੇ ਸਿਆਸੀ ਲੀਡਰਾਂ ਨਾਲ ਗੱਠਜੋੜ ਕਰ ਲੈਂਦੇ ਆ, ਜਿਹਦੇ ਵਿੱਚ ਕਲੀਅਰਲੀ ਉਹਨਾਂ ਦੀ ਮਨਸ਼ਾ ਸਾਹਮਣੇ ਆ ਜਾਂਦੀ ਆ। ਲੋਕਾਂ ਦੇ ਮਸਲੇ ਮਸਾਇਲ, ਲੋਕਾਂ ਦੇ ਬੁਨਿਆਦੀ ਵਿਸ਼ੇ ਇਹਨਾਂ ਸਾਰੀਆਂ ਗੱਲਾਂ ਦੇ ਵਿੱਚੋਂ ਜਾ ਕੇ ਗਾਇਬ ਹੋ ਜਾਂਦੇ ਆ ਤੇ ਲੋਕ ਤਰਸੀ ਨਿਗਾਹਾਂ ਦੇ ਨਾਲ ਆਸ ਉਮੀਦ ਲੈ ਕੇ ਫਿਰ ਸਰਕਾਰਾਂ ਕੋਲ ਬੈਠੇ ਰਹਿੰਦੇ ਆ। ਪਰ ਜਿੱਥੇ ਤੁਸੀਂ ਅੱਜ ਗੱਲ ਕੀਤੀ, ਅੱਜ ਦੇ ਸਮੇਂ ਦੇ ਵਿੱਚ ਲੋਕ ਬੜੇ ਜਾਗਰੂਕ ਹੋ ਗਏ, ਅਵੇਅਰ ਹੋ ਗਏ। ਲੋਕ ਫਿਰ ਇਹਨਾਂ ਲੀਡਰਸ ਨੂੰ ਓਨਾ ਕ੍ਰੈਡੀਬਲ ਨਹੀਂ ਸਮਝਦੇ, ਇਹਨਾਂ ਲੋਕਾਂ ਦੀ ਕ੍ਰੈਡੀਬਿਲਿਟੀ ਸਮਾਜ ਦੇ ਵਿੱਚ ਘਟ ਜਾਂਦੀ ਆ। ਲੋਕ ਸਮਝਦੇ ਆ ਕਿ ਇਸ ਲੀਡਰ ਦੇ ਉੱਤੇ ਓਨਾ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਜਿਹੜਾ ਬੰਦਾ ਆਪਣੀ ਮਾਂ ਪਾਰਟੀ ਬਦਲ ਲੇ, ਜਿਹੜਾ ਬੰਦਾ ਆਪਣਾ ਨਜ਼ਰੀਆ ਹੀ ਬਦਲ ਲੇ, ਜਿਹੜਾ ਬੰਦਾ ਆਪਣਾ DNA ਹੀ ਬਦਲ ਲੇ, ਜਿਹੜਾ ਬੰਦਾ ਆਪਣਾ ਪਰਿਵਾਰ ਹੀ ਬਦਲ ਲੇ, ਉਹ ਬੰਦਾ ਲੋਕਾਂ ਦੇ ਮਸਲੇ ਚੱਕਣ ਦੀ ਬਜਾਏ ਜਦੋਂ ਉਹਨੂੰ ਕਿਤੇ ਕੋਈ ਫਾਇਦਾ ਮਿਲਦਾ ਤੇ ਉਹ ਉਸੇ ਵੇਲੇ ਕਿਉਂ ਨਹੀਂ ਬਦਲੂਗਾ? ਇਹੀ ਲੋਕ ਸਮਝ ਲੈਂਦੇ ਆ ਕਿ ਸਿਰਫ ਰਾਜਨੀਤੀ ਹੁਣ ਮੁਨਾਫੇ ਦੀ ਰਾਜਨੀਤੀ ਰਹਿ ਗਈ ਆ, ਮੌਕਾ ਪ੍ਰਸਤਾਂ ਦੀ ਰਾਜਨੀਤੀ ਰਹਿ ਗਈ ਆ, ਅਮੀਰ ਲੋਕਾਂ ਦੀ ਰਾਜਨੀਤੀ ਰਹਿ ਗਈ ਆ, ਧਨਾਢ ਲੋਕਾਂ ਦੀ, ਗੁੰਡਿਆਂ ਦੀ, ਬਾਹੂਬਲੀਆਂ ਦੀ, ਜਿਹੜੇ ਜ਼ਿਆਦਾ ਵਧੀਕੀ ਕਰ ਸਕਦੇ ਆ, ਜ਼ਿਆਦਾ ਗੁੰਡਾਗਰਦੀ ਕਰ ਸਕਦੇ ਆ, ਜ਼ਿਆਦਾ ਪੈਸੇ ਵਾਲੇ ਆ, ਜ਼ਿਆਦਾ ਕਾਰਾਂ ਦੇ ਕਾਫਲੇ ਨਾਲ ਲਿਜਾ ਸਕਦੇ ਆ, ਵੱਡੀਆਂ ਰੈਲੀਆਂ ਕਰਾ ਸਕਦੇ ਆ, ਉਹੀ ਰਾਜਨੀਤੀ ਵਿੱਚ ਅੱਜ ਦੇ ਮਾਮਲੇ 'ਚ ਸਫਲ ਦਿਸ ਰਿਹਾ। ਜਿਹੜਾ ਮਜ਼ਲੂਮ, ਗਰੀਬ, ਸ਼ਰੀਫ ਲੋਕਾਂ ਦੇ ਮੁੱਦਿਆਂ ਦੀ ਗੱਲ ਕਰੇ, ਲੋਕਾਂ ਦੇ ਅਧਿਕਾਰ ਦੀ ਮੰਗਾਂ ਕਰੇ, ਲੋਕਾਂ ਦੀ ਸਾਰੀ ਸਰਪ੍ਰਸਤੀ ਕਰੇ, ਉਹ ਕਿਤੇ ਨਾ ਕਿਤੇ ਬੈਕ ਐਂਡ ਤੇ ਸਾਨੂੰ ਦਿਖ ਰਿਹਾ। ਇਹੀ ਕਾਰਨ ਆ ਕਿ ਤਾਕਤਵਰ ਪਾਰਟੀਆਂ ਨਾਲ ਜੁੜ ਕੇ ਜ਼ਿਆਦਾ ਲੋਕ ਪਾਰਟੀਆਂ ਚੋਣਾਂ ਦੇ ਵੇਲੇ ਬਦਲ ਲੈਂਦੇ ਆ, ਸਿਆਸੀ ਮੁਸਾਫਰ ਬਣ ਜਾਂਦੇ ਆ। ਜਿੱਥੋਂ ਉਹਨਾਂ ਨੂੰ ਚੋਗਾ ਮਿਲਦਾ ਆ, ਉਸ ਸਾਈਡ ਵੱਲ ਜਾਣਾ ਉਹ ਜ਼ਿਆਦਾ ਪਸੰਦ ਕਰਦੇ ਆ।
ਪਵਨ ਜੀ, ਪਹਿਲਾਂ ਜਿਹੜੇ ਲੀਡਰ ਸੀ ਪਾਰਟੀ ਨੂੰ ਮਾਂ ਪਾਰਟੀ ਸਮਝਦੇ ਸੀ, ਪਰ ਮਾਫੀ ਚਾਹੁੰਦਾ, ਮੈਨੂੰ ਇਹ ਲਫ਼ਜ਼ ਨਹੀਂ ਵਰਤਣਾ ਚਾਹੀਦਾ। ਅੱਜ ਕੱਲ੍ਹ ਮਾਂ ਪਾਰਟੀ ਨੂੰ ਆਏ ਦਿਨ ਮਾਂ ਬਦਲ ਲੈਂਦੇ ਨੇ, ਪਾਰਟੀਆਂ ਬਦਲਦੇ ਰਹਿੰਦੇ ਨੇ। ਕਿਵੇਂ ਦੇਖਦੇ ਹੋ, ਆਮ ਜਨਤਾ ਦਾ ਭਲਾ ਹੋਏਗਾ ਇਸ ਨਾਲ ਜਾਂ ਨਹੀਂ ਹੋਏਗਾ? ਚਾਹੇ ਉਹ ਆਮ ਆਦਮੀ ਪਾਰਟੀ ਹੋਏ, ਚਾਹੇ akali dal ਹੋਣ, ਚਾਹੇ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਣ, ਬੜੇ ਲੀਡਰ ਨੇ ਜਿਹੜੇ ਜਾਂ ਪਾਰਟੀਆਂ ਬਦਲਦੇ ਨੇ, ਤਾਂ ਜਨਤਾ ਵੀ ਜੈ ਜੈਕਾਰ ਜਿੰਦਾਬਾਦ ਦੇ ਨਾਅਰੇ ਲਾਉਣੀ ਸ਼ੁਰੂ ਕਰ ਦਿੰਦੀ ਹੈ ਜੋ ਵੀ ਉਹਨਾਂ ਦਾ ਚਹੇਤਾ ਲੀਡਰ ਹੁੰਦਾ ਹੈ। ਕਿਵੇਂ ਦੇਖਦੇ ਹੋ?
ਦੇਖੋ, ਕਹਿੰਦੇ ਨਾ ਕਿ मातम सरा भी होते हैं यूं खुदगर्ज कतील, अपने दुखों पे रोते हैं लेकर किसी का नाम। ਇਹ ਜਿਹੜੇ ਵੀ ਸਿਆਸੀ ਲੀਡਰ ਆ, ਇਹਨਾਂ ਨੂੰ ਲੈਣੇ ਦੇਣੇ ਆਪਣੇ ਹੀ ਦੁੱਖ ਸੁੱਖ ਹੁੰਦੇ ਆ, ਨਾਮ ਇਹ ਜਨਤਾ ਦਾ ਲੈ ਲੈਂਦੇ ਆ। ਲੋਕਾਂ ਵੱਲੋਂ ਕਹਿ ਦਿੰਦੇ ਜੀ ਲੋਕਾਂ ਦੇ ਮਸਲੇ ਮੈਂ ਹੱਲ ਨਹੀਂ ਕਰ ਪਾ ਰਿਹਾ ਸੀ, ਇਸ ਲਈ ਮੈਂ ਪਾਰਟੀ ਬਦਲ ਲਈ, ਮੈਂ ਉਸ ਪਾਰਟੀ 'ਚ ਆ ਗਿਆ ਜਿਹਦੇ ਨਾਲ ਲੋਕਾਂ ਦੇ ਮਸਲੇ ਹੱਲ ਹੋ ਜਾਣਗੇ। ਸੋ ਇਸ ਕਰਕੇ ਇਹਨਾਂ ਨੂੰ ਆਪਣੇ ਹੀ ਦੁੱਖੜੇ ਹੁੰਦੇ ਆ, ਆਪਣੇ ਹੀ ਰੋਣੇ ਹੁੰਦੇ ਆ, ਆਪਣੀ ਹੀ ਸਿਆਸਤ ਚਮਕਾਉਣੀ ਹੁੰਦੀ ਆ। ਪਰ ਇਹ ਗੱਲ ਇਹਨੂੰ ਚੰਗੀ ਤਰ੍ਹਾਂ ਨਹੀਂ ਸਮਝ ਪਾ ਰਹੇ। ਜਿਸ ਤਰ੍ਹਾਂ ਤੁਸੀਂ ਬਿਆਨ ਕੀਤਾ, ਅੱਛਾ ਸ਼ਬਦ ਆ ਕਿ ਇਹ ਤੇ ਆਪਣੀ ਮਾਂ ਹੀ ਬਦਲ ਲੈਂਦੇ ਆ, ਇਹਨਾਂ ਦੇ ਕਿਰਦਾਰ ਹੀ ਕੋਈ ਨਹੀਂ ਰਹਿੰਦੇ, ਸਿਰਫ ਨਿੱਜੀ ਕਿੜਾਂ, ਲੋਕਾਂ ਦੀ ਕਿਰਦਾਰ ਕੁਸ਼ੀ, ਕਿਸੇ ਨੂੰ ਨੀਵਾਂ ਦਿਖਾਣਾ, ਕਿਸੇ ਨੂੰ ਉੱਚਾ ਦਿਖਾਣਾ, ਕਿਸੇ ਜਾਤ ਪਾਤ ਦੀ ਰਾਜਨੀਤੀ ਕਰ ਦੇਣੀ, ਪੋਲਰਾਈਜੇਸ਼ਨ ਕਰ ਦੇਣੀ, ਐਲੀਨੇਸ਼ਨ ਕਰ ਦੇਣੀ, ਕਿਸੇ ਨੂੰ ਬਾਈਕਾਟ ਕਰਨ ਦੀ ਗੱਲ ਕਰ ਦੇਣੀ। ਪਰ ਜਿੱਥੇ ਲੋਕਾਂ ਦੇ ਸਮਾਜ ਦੇ ਮੁੱਦੇ ਹੋਣੇ ਚਾਹੀਦੇ ਆ, ਸਭ ਤੋਂ ਅੱਗੇ, ਸਭ ਤੋਂ ਸਰਮੌਰ ਵਿਸ਼ੇ ਲੋਕਾਂ ਦੇ ਹੋਣੇ ਚਾਹੀਦੇ ਆ, ਧਾਰਮਿਕ ਨਗਰੀਆਂ ਦੇ ਹੋਣੇ ਚਾਹੀਦੇ ਆ, ਸਮਾਰਟ ਸਿਟੀਜ਼ ਦੇ ਹੋਣੇ ਚਾਹੀਦੇ ਆ, ਨਸ਼ਿਆਂ ਨੂੰ ਖਤਮ ਕਰਨ ਦੇ ਹੋਣੇ ਚਾਹੀਦੇ ਆ, ਰੁਜ਼ਗਾਰ ਦੇ ਹੋਣੇ ਚਾਹੀਦੇ ਆ, ਪੰਜਾਬ ਦੇ ਅਦਾਰਿਆਂ ਨੂੰ ਵੱਡਾ ਮਜ਼ਬੂਤ ਕਰਕੇ ਖੜ੍ਹਾ ਕਰਨ ਦੇ ਹੋਣੇ ਚਾਹੀਦੇ ਆ, ਕਿੱਦਾਂ ਉਹ ਸਾਰਿਆਂ ਮੁੱਦਿਆਂ ਤੋਂ ਹਟ ਕੇ ਨਿੱਜੀ ਕਿੜਾਂ, ਨਿੱਜੀ ਕਿਰਦਾਰ ਕਸ਼ੀ, ਪਾਰਟੀਆਂ ਬਦਲਣੀਆਂ, ਆਪਣੇ ਮੁਨਾਫਿਆਂ ਲਈ, ਆਪਣੇ ਨਿੱਜੀ ਮਕਸਦਾਂ ਲਈ ਲੋਕਾਂ ਨੂੰ ਫਿਰ ਭਰਮ ਦੇ ਵਿੱਚ ਲਿਆਉਣਾ, ਇਹੋ ਹੀ ਸਾਰੇ ਕੰਮ ਕਰ ਰਿਹਾ। ਜਿਹੜੇ ਵੀ ਲਾਲੀ ਜੀ ਇੱਦਾਂ ਦੇ ਲੀਡਰਸ ਅੰਮ੍ਰਿਤਸਰ ਦੇ ਹੋਣ, ਪੰਜਾਬ ਦੇ ਹੋਣ, ਦੇਸ਼ ਦੇ ਹੋਣ, ਜਿਨ੍ਹਾਂ ਲੋਕਾਂ ਨੇ ਵੀ ਇੱਦਾਂ ਦੇ ਕਾਰੇ ਕੀਤੇ ਹੁੰਦੇ ਆ, ਆਪਣੇ ਨਜ਼ਰੀਏ ਤੋਂ ਹਟ ਜਾਂਦੇ ਆ, ਉਹ ਫਿਰ ਉਸ ਪਾਰਟੀ ਦੇ ਵਿੱਚ ਓਨੇ ਖੁਸ਼ ਨਹੀਂ ਰਹਿੰਦੇ, ਫਿਰ ਸਾਰੀ ਉਮਰ ਘੁੱਟਣ ਨਾਲ ਕੱਢਦੇ ਆ ਤੇ ਫਿਰ ਉਸ ਤੋਂ ਬਾਅਦ ਫਿਰ ਪਾਰਟੀ ਬਦਲ ਲੈਂਦੇ ਆ। ਜਿਹੜੇ ਵੀ ਲੀਡਰ, ਮੈਂ ਦਾਅਵੇ ਨਾਲ ਕਹਿ ਸਕਦਾ ਕਿ ਅੰਮ੍ਰਿਤਸਰ ਦੇ ਵਿੱਚ ਵੀ ਜਿਹੜੇ ਲੀਡਰਸ ਨੇ ਆਪਣੀਆਂ ਪਾਰਟੀਆਂ ਬਦਲੀਆਂ, ਉਹ ਉੱਥੇ ਕਦੀ ਵੀ ਸੂਟ ਨਹੀਂ ਕਰ ਪਾਉਣਗੇ। ਉਹ ਫਿਰ ਮੁੜ ਘੁੜ ਕੇ ਆਪਣੀਆਂ ਵਾਪਸੀ, ਘਰ ਵਾਪਸੀ ਦੇ ਨਾਮ ਦੇ ਉੱਤੇ ਫਿਰ ਉਸੇ ਪਾਰਟੀਆਂ ਦੇ ਵਿੱਚ ਆਉਣਗੇ। ਇਹਦੇ ਵਿੱਚ ਧੋਖਾ ਸਿਰਫ ਜਨਤਾ ਨੂੰ ਮਿਲੂਗਾ, ਜਨਤਾ ਦਾ ਮੈਂਡੇਟ ਖਰਾਬ ਹੋਊਗਾ, ਜਿਹੜਾ ਆਵਾਮ ਨੇ ਮੈਂਡੇਟ ਦਿੱਤਾ ਹੁੰਦਾ। ਹੁਣ ਆਮ ਆਦਮੀ ਪਾਰਟੀ ਨੇ ਵੱਡਾ ਮੈਂਡੇਟ ਲਿਆ ਪੰਜਾਬ 'ਚ, 92 ਇਹਨਾਂ ਦੇ ਕੈਂਡੀਡੇਟਸ ਜਿਹੜੇ ਉਹ ਜਿੱਤ ਗਏ, ਵੱਡੀ ਵਿਧਾਨ ਸਭਾ ਫਾਰਮ ਕਰ ਲਈ, ਕਿੰਨੀ ਤਾਕਤ ਮਿਲੀ। ਫਿਰ ਇਹਨਾਂ ਨੇ ਜਦੋਂ ਚੋਣਾਂ ਦੀ ਵਾਰੀ ਆਈ, ਜਲੰਧਰ ਦੇ ਵਿੱਚ ਇਹਨਾਂ ਨੂੰ ਆਪਣਾ ਕੈਂਡੀਡੇਟ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਤੋਂ ਲੈ ਲਿਆ, ਉਹਨੂੰ ਫਿਰ ਦੁਬਾਰਾ ਟਿਕਟ ਦਿੱਤੀ, ਉਹ ਫਿਰ ਭਾਰਤੀ ਜਨਤਾ ਪਾਰਟੀ ਚਲੇ ਗਿਆ। ਇਸ ਤਰ੍ਹਾਂ ਹੀ ਹੋਰ ਕਈ ਇਲਾਕਿਆਂ ਦੇ ਵਿੱਚੋਂ ਇਹਨਾਂ ਨੇ ਕੈਂਡੀਡੇਟਸ ਲਏ। ਹੁਣ ਇਸ ਵੇਲੇ ਜਲੰਧਰ 'ਚੋਂ akali dal ਤੋਂ ਲੈ ਲਿਆ। ਹੁਣ ਉਹੀ akali dal ਪਾਰਟੀ ਜਿਨ੍ਹਾਂ ਤੇ ਵੱਡੀਆਂ ਇਲਜ਼ਾਮ ਤਰਾਸ਼ੀਆਂ ਕਰਦੇ ਸੀ, ਬੇਅਦਬੀ ਮਾਮਲੇ ਦੇ ਵਿੱਚ, ਡਰੱਗਸ ਦੇ ਮਾਮਲਿਆਂ 'ਚ, ਟਰਾਂਸਪੋਰਟ ਮੋਨੋਪੋਲੀ ਦੇ ਮਾਮਲਿਆਂ 'ਚ। ਅੱਜ akali dal ਦੇ ਉਹ ਬੰਦੇ ਕੀ ਕਿਹੜੀ ਵਾਸ਼ਿੰਗ ਮਸ਼ੀਨ 'ਚ ਇਹਨਾਂ ਨੇ ਧੋ ਲਏ ਆ, ਫਿਰ ਉਹਨਾਂ ਨੂੰ ਸ਼ਾਮਲ ਕਰ ਰਿਹਾ। ਉਹੀ ਤਲਬੀਰ ਸਿੰਘ ਗਿੱਲ ਜਿਨ੍ਹਾਂ ਦੇ ਉੱਤੇ ਬਿਕਰਮ ਮਜੀਠੀਆ ਦੇ ਵੱਡੇ ਆਰੋਪ ਲਾਉਂਦੇ ਆ, ਤੇ ਅੱਜ ਉਹਨਾਂ ਬੰਦਿਆਂ ਨੂੰ ਫਿਰ ਆਪਣੇ ਸ਼ਾਮਲ ਕਰ ਰਿਹਾ। ਇਹ ਸਿੱਧਾ ਸਮਝ ਆ ਰਿਹਾ ਕਿ ਇਹਦੇ ਨਾਲ ਆਮ ਜਨਤਾ ਡਿਸੀਵ ਹੋ ਰਹੀ ਆ, ਧੋਖਾ ਆਮ ਜਨਤਾ ਨੂੰ ਮਿਲਦਾ ਆ। ਇਹਨਾਂ ਲੀਡਰਸ ਦਾ ਕੋਈ ਕਿਰਦਾਰ ਨਹੀਂ ਹੁੰਦਾ, ਕੋਈ ਜ਼ੁਬਾਨ ਨਹੀਂ ਹੁੰਦੀ, ਕੋਈ ਕਰੈਕਟਰ ਨਹੀਂ ਹੁੰਦਾ। ਹਾਂ, ਇਹ ਜ਼ਰੂਰ ਆ ਕਿ ਲੋਕ ਜਾਗਰੂਕ ਆ, ਇਹ ਪਬਲਿਕ ਹੈ, ਸਭ ਜਾਣਤੀ ਹੈ, ਲੋਕਾਂ ਨੂੰ ਸਾਰਾ ਪਤਾ ਹੁੰਦਾ। ਇਹ ਲੀਡਰਾਂ ਦੀ ਪੋਲੀਟੀਕਲ ਲਾਈਫ ਬਹੁਤ ਘੱਟ ਰਹਿ ਜਾਂਦੀ ਆ, ਆਪਣਾ ਸਿਆਸੀ ਕਤਲ ਇਹ ਖੁਦ ਹੀ ਕਰ ਲੈਂਦੇ ਆ। ਜਿਉਂ ਹੀ ਚੋਣਾਂ ਬੀਤਣਗੀਆਂ, ਇਹਨਾਂ ਲੋਕਾਂ ਦੇ ਫਿਰ ਘਰ ਜਾਣ ਵਾਲਾ ਵੀ ਕੋਈ ਨਹੀਂ ਹੋਣਾ।
ਪਵਨ ਜੀ, ਬੜੀ ਪੁਰਾਣੀ ਦੋਸਤੀ ਹੁੰਦੀ ਹੈ, 25-25 ਸਾਲ ਲੀਡਰਾਂ ਨੇ ਬਿਤਾਏ ਹੁੰਦੇ ਨੇ ਇੱਕ ਦੂਜੇ ਨਾਲ, ਚਾਹੇ ਉਹ ਦੋਸਤੀ ਬਾਅਦ 'ਚ ਦੁਸ਼ਮਣੀ ਤਾਈਂ ਬਦਲ ਜਾਂਦੀ ਹੈ। ਉਹੀ ਜਿਹੜੇ ਦੋਸਤੀ ਵਾਲੀਆਂ ਹੁੰਦੀਆਂ ਨੇ, ਉਹ ਸਟੇਜਾਂ ਦੇ ਉੱਪਰ ਇਸ ਤਰ੍ਹਾਂ ਦੀ ਦੂਸ਼ਣਬਾਜ਼ੀ ਸ਼ੁਰੂ ਹੋ ਜਾਂਦੀ ਹੈ। ਬਹੁਤ ਸਾਰੇ ਲੀਡਰਾਂ ਦੀ ਅਸੀਂ ਵੀਡੀਓ ਦੇਖਦੇ ਹਾਂ, ਜਿਵੇਂ ਕਿ ਆਏ ਦਿਨ ਹੀ ਵੀਡੀਓ ਵਾਇਰਲ ਵੀ ਹੁੰਦੀਆਂ ਨੇ। ਤਾਂ ਕਿਵੇਂ ਦੇਖਦੇ ਹੋ, ਦੋਸਤੀ ਜਿਹੜੀ ਹੈ ਦੁਸ਼ਮਣੀ ਬਦਲ ਜਾਂਦੀ ਹੈ? ਰਾਜਨੀਤੀ ਇੰਨੀ ਮਾੜੀ ਹੋਈ ਜਾ ਰਹੀ ਹੈ ਕਿ ਅਸੀਂ ਧੀਆਂ ਭੈਣਾਂ ਦਾ ਸਤਿਕਾਰ ਨਹੀਂ ਕਰ ਰਹੇ, ਜ਼ਮੀਰਾਂ ਮਰਦੀਆਂ ਜਾ ਰਹੀਆਂ ਨੇ। ਕਿਵੇਂ ਦੇਖਦੇ ਹੋ?
ਮੈਂ ਅੱਗੇ ਵੀ ਅਰਜ਼ ਕੀਤਾ ਹੈ ਕਿ ਉਹ ਕਹਿੰਦੇ ਨਾ ਕਿ ਸੈ ਸੈ ਜੋੜ ਸੰਗਤ ਦੇ ਡਿੱਠੇ, ਆਖਿਰ ਵਿੱਥਾਂ ਪਈਆਂ, ਜਿਨ੍ਹਾਂ ਦੇ ਬਾਲ ਇੱਕ ਪਲ ਨਹੀਂ ਸੀ ਰਹਿੰਦੇ, ਅੱਜ ਸ਼ਕਲਾਂ ਵੀ ਯਾਦ ਨਾ ਰਹੀਆਂ। ਉਹੀ ਲੋਕ, ਉਹੀ ਇਨਸਾਨੀ ਵਤੀਰਾ, ਉਹੀ ਹਿਊਮੈਨਿਟੀ ਦਾ ਇੱਕ ਵਤੀਰਾ ਕਿ ਜਦੋਂ ਲੋੜ ਹੁੰਦੀ ਆ, ਜਦੋਂ ਤਾਕਤਾਂ ਲੈਣੀਆਂ, ਜਦੋਂ ਪਾਵਰਾਂ ਲੈਣੀਆਂ, ਜਦੋਂ ਸਰਕਾਰਾਂ ਲੈਣੀਆਂ, ਉਦੋਂ ਫਿਰ ਉਹ ਰੂਲਿੰਗ ਪਾਰਟੀਜ਼ ਦੇ ਨਾਲ ਹੁੰਦੇ ਆ, ਲੀਡਰਸ ਦੇ ਨਾਲ ਹੁੰਦੇ ਆ। ਜਿਉਂ ਹੀ ਉਹਨਾਂ ਦੀ ਬੇੜੀ ਡੁੱਬਣ ਲੱਗਦੀ ਆ ਤੇ ਛਾਲਾਂ ਮਾਰ ਕੇ ਉਤਰ ਕੇ ਦੂਜੀ ਬੇੜੀ ਸਵਾਰ ਹੋ ਜਾਂਦੇ ਆ। ਮੈਂ ਉਹੀ ਅਰਜ਼ ਕਰ ਰਿਹਾ ਕਿ ਫਿਰ ਇੱਦਾਂ ਦੇ ਲੀਡਰਸ ਆਪਣੀ ਕ੍ਰੈਡੀਬਿਲਟੀ ਗਵਾ ਦਿੰਦੇ ਆ, ਮੌਕਾ ਪ੍ਰਸਤੀ ਦਾ ਠੱਪਾ ਉਹਨਾਂ ਦੇ ਉੱਪਰ ਲੱਗ ਜਾਂਦਾ ਆ। ਉਹਦੇ ਨਾਲ ਆਮ ਜਨਤਾ ਨੂੰ ਜਿੱਥੇ ਧੋਖਾ ਦਿੰਦੇ ਆ, ਕਿਤੇ ਨਾ ਕਿਤੇ ਆਪਣੇ ਆਪ ਨੂੰ ਵੀ ਦੇ ਰਹੇ ਹੁੰਦੇ ਆ। ਜ਼ਮੀਰ ਆਪਣੀ ਮਾਰ ਲਈ ਹੁੰਦੀ ਆ। ਜੋ ਵੀ ਕਰ ਰਹੇ ਹੁੰਦੇ ਆ, ਸੱਤਾ ਦੇ ਲਾਲਚ ਦੇ ਵਿੱਚ ਕਰ ਰਹੇ ਹੁੰਦੇ ਆ, ਜਿਹਦੇ ਨਾਲ ਆਪਣਾ ਸਿਆਸੀ ਕਤਲ ਕਰਨ ਦੀ ਤਰਜੀਹ ਇਹਨਾਂ ਦੀ ਖੁਦ ਦੀ ਹੁੰਦੀ ਆ। ਸੋ ਇਸ ਕਰਕੇ ਪੰਜਾਬ ਦੀ ਇੱਕ ਬੜੀ ਵੱਡੀ ਹਿਸਟਰੀ ਰਹੀ ਆ, ਪੰਜਾਬ ਦੇ ਲੋਕ ਜਿਹੜੇ ਵੀ ਸਿਆਸੀ ਪਾਰਟੀ ਦੇ ਲੋਕਾਂ ਨੂੰ ਜਾਂ ਸਿਆਸੀ ਪਾਰਟੀ ਨੂੰ ਜੇ ਸਿਰ ਦਾ ਤਾਜ ਬਣਾਉਂਦੇ ਆ, ਤੇ ਜਦੋਂ ਉਹਨਾਂ ਦਾ ਮਨ ਉਖੜ ਜੇ, ਜਦੋਂ ਵਿਸ਼ਵਾਸ ਟੁੱਟ ਜਾਏ, ਜਦੋਂ ਉਹਨਾਂ ਨਾਲ ਧਰੋਹ ਹੋ ਜਾਏ, ਉਸ ਤੋਂ ਬਾਅਦ ਉਹਨਾਂ ਦੀ ਧੌਣ ਤੇ ਗੋਡਾ ਵੀ ਰੱਖ ਦਿੰਦੇ ਆ। ਅੱਜ ਪੰਜਾਬ ਦੇ ਬਹੁਤ ਸਾਰੇ ਵਿਸ਼ੇ ਆ, ਚੋਣਾਂ ਦੇ ਵਿੱਚ ਉਹਨਾਂ ਵਿਸ਼ਿਆਂ ਨੂੰ ਦਰਕਿਨਾਰ ਕੀਤਾ ਜਾ ਰਿਹਾ, ਬੁਨਿਆਦੀ ਮਸਲੇ ਮਸਾਇਲ ਉੱਤੇ ਗੱਲ ਨਹੀਂ ਕੀਤੀ ਜਾ ਰਹੀ। ਪੰਜਾਬ ਦੀ ਜਵਾਨੀ ਉੱਤੇ ਯੂਆਪਾ ਲੱਗ ਰਹੀ ਆ, ਕਿਤੇ NSA ਲੱਗ ਰਹੀ ਆ, ਕਿਤੇ ਲਾਅ ਐਂਡ ਆਰਡਰਸ ਦੀਆਂ ਵੱਡੀਆਂ ਦਿੱਕਤਾਂ, ਕੋਈ ਵਿਦੇਸ਼ਾਂ ਨੂੰ ਭੱਜਦੇ ਜਾ ਰਹੇ ਆ, ਬ੍ਰੇਨ ਡਰੇਨ ਹੋ ਰਿਹਾ, ਪੰਜਾਬ ਦੇ ਕਾਲਜ ਯੂਨੀਵਰਸਿਟੀ ਸੀਟਾਂ ਖਾਲੀ ਪਈਆਂ ਨੇ। ਇਹ ਸਾਰੇ ਮੁੱਦਿਆਂ ਤੋਂ ਹਟ ਕੇ ਲੋਕ ਪਾਰਟੀਆਂ ਬਦਲ ਰਹੇ ਆ। ਨਿੱਜੀ ਫਾਇਦੇ, ਜਿਨ੍ਹਾਂ ਲੋਕਾਂ ਨੇ ਜਿਹੜੀਆਂ ਪਾਰਟੀਆਂ ਤੋਂ ਵੱਡੇ ਫਾਇਦੇ ਲਏ, ਕਾਰੋਬਾਰ ਖੜ੍ਹੇ ਕਰ ਲਏ, ਮੌਕਾ ਬਦਲਿਆ, ਸਰਕਾਰ ਬਦਲੀ ਤੇ ਝੱਟ ਦੂਜੀ ਪਾਰਟੀ ਵੱਲ ਉਹਨਾਂ ਠੱਗੀਆਂ ਨੂੰ, ਕਮੀਆਂ ਖਾਮੀਆਂ ਨੂੰ ਢੱਕਣ ਵਾਸਤੇ ਪਾਵਰ ਰੂਲਿੰਗ ਪਾਰਟੀ ਨੂੰ ਜੁਆਇਨ ਕਰ ਲੈਂਦੇ ਆ। ਸੋ ਇਹ ਸਾਰਾ ਵਤੀਰਾ ਇਹਨਾਂ ਦਾ ਇਸ ਲਈ ਹੁੰਦਾ, ਨਿੱਜੀ ਮਫਾਦ ਲਈ ਹੁੰਦਾ, ਨਿੱਜੀ ਫਾਇਦੇ ਲਈ ਹੁੰਦਾ। ਇਹਦੇ ਨਾਲ ਆਮ ਪਬਲਿਕ ਦਾ ਕੋਈ ਸਰੋਕਾਰ ਨਹੀਂ ਹੁੰਦਾ।
ਇਹੋ ਹੀ ਕਾਰਨ ਆ ਕਿ ਤੁਹਾਡੇ ਵਰਗੇ ਪਲੇਟਫਾਰਮਸ ਜਦੋਂ ਇਦਾਂ ਦੀ ਵਿਚਾਰ ਚਰਚਾ ਕਰਦੇ ਆ ਤੇ ਆਮ ਜਨਜੀਵਨ, ਆਮ ਜਨਤਾ ਨੂੰ, ਆਮ ਪਬਲਿਕ ਨੂੰ, ਪੰਜਾਬ ਦੇ ਦੇਸ਼ ਦੇ ਨਾਗਰਿਕਾਂ ਨੂੰ ਅਵੇਅਰਨੈਸ ਮਿਲਦੀ ਆ, ਜਾਗਰੂਕਤਾ ਮਿਲਦੀ ਆ ਤੇ ਲੋਕ ਇਹਨਾਂ ਲੀਡਰਸ ਦੀ ਲੂੰਬੜ ਚਾਲਾਂ ਨੂੰ ਸਮਝ ਕੇ, ਭਾਂਪ ਕੇ, ਜਾਂਚ ਕੇ, ਪਰਖ ਕੇ ਫਿਰ ਇਹਨਾਂ ਲੋਕਾਂ ਨੂੰ ਦਰਕਿਨਾਰ ਕਰਦੇ ਆ, ਇਹਨਾਂ ਲੋਕਾਂ ਨੂੰ ਵੋਟ ਦੀ ਚੋਟ ਕਰਦੇ ਆ, ਵੋਟ ਦੇ ਰਾਹੀਂ ਫਿਰ ਆਪਣਾ ਇਹਨਾਂ ਨੂੰ ਨਤੀਜਾ ਦੱਸਦੇ ਆ।
ਪਵਨ ਜੀ, ਪਹਿਲਾਂ ਜਦੋਂ ਰੈਲੀਆਂ ਹੁੰਦੀਆਂ ਸੀ, ਵੱਡੇ ਲੀਡਰ ਆਉਂਦੇ ਸੀ, ਭਾਸ਼ਣ ਦਿੰਦੇ ਸੀ ਤਾਂ ਬੜੀ ਜਨਤਾ ਆਰਾਮ ਨਾਲ ਸੁਣਦੀ ਸੀ, ਉਹਨਾਂ ਤੇ ਅਮਲ ਹੁੰਦਾ ਸੀ। ਪਰ ਹੁਣ ਜਦੋਂ ਰੈਲੀ ਹੁੰਦੀ ਹੈ, ਕੋਈ ਲੀਡਰ ਕਿਸੇ ਲੀਡਰ ਬਾਰੇ ਮਾੜਾ ਬੋਲਦਾ ਤਾਂ ਤਾੜੀਆਂ ਵੱਜਦੀਆਂ ਨੇ, ਹਾਸੋਹੀਣੀ ਰੈਲੀ ਬਣ ਜਾਂਦੀ ਹੈ। ਉਹ ਕੋਈ ਮੁੱਦਿਆਂ ਦੀ ਰੈਲੀ ਨਹੀਂ ਰਹਿ ਜਾਂਦੀ। ਹੁਣ ਜਿਹੜੀਆਂ ਲੀਡਰ ਦੂਜੇ ਦੇ ਦੂਸ਼ਣਬਾਜ਼ੀ ਜ਼ਿਆਦਾ ਲਾਉਂਦੇ ਨੇ ਤਾਂ ਤਾੜੀਆਂ ਵੀ ਵੱਜਦੀਆਂ ਨੇ ਤੇ ਹਾਸਾ ਵੀ ਜ਼ਰੂਰ ਪੈਂਦਾ ਉਸ ਵੇਲੇ, ਤੇ ਵੀਡੀਓ ਵੀ ਵਾਇਰਲ ਹੁੰਦੀਆਂ ਨੇ ਉਹਨਾਂ ਦੀਆਂ। ਕਿਵੇਂ ਦੇਖਦੇ?
ਦੇਖੋ, ਇਹ ਵੀ ਬੜੀ ਮੰਦਭਾਗੀ ਗੱਲ ਹੈ ਕਿ ਪੰਜਾਬ ਦੀ ਸਪੈਸ਼ਲੀ ਜੇ ਮੈਂ ਪੰਜਾਬ ਦੀ ਸਿਆਸਤ ਦੀ ਗੱਲ ਕਰਾਂ ਤੇ ਇਹਦੇ ਵਿੱਚ ਲੋਕਾਂ ਦੇ ਪੋਲੀਟੀਕਲ ਲੀਡਰਸ ਦੇ ਜਿਹੜੇ ਸਿਆਸੀ ਕਿਰਦਾਰ ਆ, ਉਹਦੇ ਵਿੱਚ ਵੱਡੀ ਗਿਰਾਵਟ, ਭਾਸ਼ਾ ਦੀ ਮਰਿਆਦਾ ਨੂੰ ਨਾ ਸਮਝ ਕੇ ਸੌੜੀ ਭਾਸ਼ਾ ਦਾ ਇਸਤੇਮਾਲ ਕਰਨਾ, ਤਾੜੀਆਂ ਬਟੋਰਨੀਆਂ, ਆਪਣੀ ਚੁਣਾਵੀ ਰੈਲੀ ਨੂੰ ਗਰਮ ਕਰਨ ਲਈ ਇੱਦਾਂ ਦੇ ਸਲੋਗਨਸ ਬਿਆਨ ਕਰਦੇ ਨੇ, ਕਿਸੇ ਵਰਗ ਵਿਸ਼ੇਸ਼ 'ਤੇ ਗੱਲ ਕਰਦੇ ਨੇ, ਧਰਮ ਦੀ ਪੱਖ ਦੀ ਨਾ ਪੱਖ ਦੀ ਰਾਜਨੀਤੀ ਦੀ ਗੱਲ ਕਰਦੇ ਨੇ, ਸਿਰਫ ਵੋਟਾਂ ਬਟੋਰਨ ਦੇ ਲਈ। ਇਹ ਵੀ ਇਹਨਾਂ ਦੇ ਸਿਆਸੀ ਕਿਰਦਾਰ ਉੱਤੇ ਵੱਡੀ ਚੋਟ ਆ। ਉਹ ਕਹਿੰਦੇ ਨਾ ਕਿ ਜੀਭ ਮਤਾਣਾ ਘੋੜਾ ਕਰਦੇ ਅੰਨੀ ਮਾਰੋ ਮਾਰ, ਡਿੱਗ ਇਹਦੇ ਤੋਂ ਉੱਠਦਾ ਨਹੀਂ ਉਹ ਇਹਦਾ ਕਦੀ ਸਵਾਰ। ਜਿਹੜਾ ਵੀ ਬੰਦਾ ਆਪਣੀ ਜ਼ਬਾਨ ਦੀ ਸਵਾਰੀ ਤੋਂ ਡਿੱਗ ਜਾਂਦਾ ਆ, ਉਹ ਕਦੀ ਵੀ ਸਮਾਜ ਦੇ ਵਿੱਚ ਉੱਠ ਨਹੀਂ ਸਕਦਾ। ਉਸ ਵੇਲੇ ਤਾਂ ਉਹ ਤਾੜੀਆਂ ਬਟੋਰ ਲੈਂਦਾ ਆ, ਪਰ ਅਮਲ ਦਰਾਮਦ ਦੇ ਵਿੱਚ ਅਸਲ ਦੇ ਵਿੱਚ ਉਹਦੀ ਗਿਰਾਵਟ ਲੋਕਾਂ ਦੇ ਸਾਹਮਣੇ ਆ ਜਾਂਦੀ ਆ। ਉਹ ਆਪਣੀ ਨਸਲ ਦਾ ਬਿਆਨ ਲੋਕਾਂ ਦੇ ਸਾਹਮਣੇ ਪਬਲਿਕ ਸਪੀਚ ਦੇ ਵਿੱਚ ਕਰ ਦਿੰਦਾ, ਜੋ ਉਹਦੇ ਮਨ ਦੇ ਵਿੱਚ ਗੱਲ ਹੁੰਦੀ ਆ ਉਹਦੀ ਇਹ ਜ਼ਬਾਨ 'ਤੇ ਮੰਜ਼ਰ ਆਮ ਹੋ ਜਾਂਦੀ ਆ, ਉਹ ਆਪਣਾ ਅਸਲੀ ਕਰੈਕਟਰ ਲੋਕਾਂ ਨੂੰ ਬਿਆਨ ਕਰ ਦਿੰਦਾ। ਤੁਹਾਡੀ ਗੱਲ ਬਿਲਕੁਲ ਵਾਜਬ ਆ ਕਿ ਉਹ ਸਮਾਂ ਸੀ ਜਦੋਂ ਲੋਕ ਲੀਡਰਸ ਨੂੰ ਆਪਣਾ ਆਈਡੀਅਲ ਸਮਝਦੇ ਸੀ। ਅੱਜ ਲੋਕ ਇਹਨਾਂ ਚੀਜ਼ਾਂ ਨੂੰ ਨਫ਼ਰਤ ਕਰਨ ਲੱਗ ਗਏ ਆ। ਕਿਸੇ ਦਾ ਬੱਚਾ ਕੋਈ ਕਹਿ ਦੇਵੇ ਮੈਂ ਰਾਜਨੀਤੀ 'ਚ ਆਉਣਾ ਤੇ ਉਹਦੇ ਮਾਂ ਪਿਓ ਤੇ ਉਹਨੂੰ ਘਰੋਂ ਕੱਢਣ ਲਈ ਵੀ ਤਿਆਰ ਹੋ ਜਾਂਦੇ ਆ। ਸੋ ਇਸ ਕਰਕੇ ਅੱਜ ਰਾਜਨੀਤੀ ਗੁੰਡਿਆਂ ਦੀ, ਮਾੜੀ ਬੋਲੀ ਵਾਲਿਆਂ ਦੀ, ਭਾਸ਼ਾ ਦੀ ਮਰਿਆਦਾ ਨੂੰ ਨਾ ਸਮਝਣ ਵਾਲਿਆਂ ਦੀ, ਬਾਹੂਬਲੀਆਂ ਦੀ, ਪੈਸੇ ਵਾਲਿਆਂ ਦੀ, ਵੱਡੇ ਧਨਾਢ ਲੋਕਾਂ ਦੀ ਰਹਿ ਗਈ ਆ। ਗਰੀਬ, ਸ਼ਰੀਫ, ਮਜ਼ਲੂਮ ਇਹਨਾਂ ਚੀਜ਼ਾਂ ਤੋਂ ਕੋਸਾਂ ਹੀ ਦੂਰ ਆ। ਇਸੇ ਕਰਕੇ ਹੀ ਗਰੀਬ ਦੀ ਕੋਈ ਸੁਣਵਾਈ ਨਹੀਂ ਹੁੰਦੀ, ਗਰੀਬ ਦੇ ਮੁੱਦੇ, ਮਸਾਇਲ, ਮੁਸ਼ਕਲਾਂ ਦੇ ਉੱਤੇ ਕੋਈ ਗੱਲ ਨਹੀਂ ਕਰ ਰਿਹਾ। ਮਜ਼ਲੂਮ, ਸ਼ਰੀਫ, ਗਰੀਬ ਦੀ ਕੋਈ ਸਮਾਜ ਦੇ ਵਿੱਚ ਸੁਣਵਾਈ ਨਹੀਂ ਹੈਗੀ। ਸਰਕਾਰੀ ਅਦਾਰੇ ਵੀ ਸਿਫਾਰਸ਼ਾਂ ਦੇ ਨਾਲ ਚੱਲਦੇ ਆ, ਤਾਕਤਾਂ ਦੇ ਨਾਲ ਚੱਲਦੇ ਆ। ਇਹੀ ਕਾਰਨ ਬਣ ਰਿਹਾ ਕਿ ਦਿਨ ਬ ਦਿਨ ਸਾਡਾ ਪੰਜਾਬ ਪਿੱਛੇ ਹਟਦਾ ਜਾ ਰਿਹਾ। ਪੰਜਾਬ ਦੀ ਕਿਸਾਨੀ ਬਰਬਾਦ ਹੋ ਰਹੀ ਆ, ਪੰਜਾਬ ਦੀ ਜਵਾਨੀ ਬਰਬਾਦ ਹੋ ਰਹੀ ਆ, ਪੰਜਾਬ ਦੇ ਜਿੰਨੇ ਮਿਹਨਤਕਸ਼ ਲੋਕ ਆ, ਸਕਿਲਡ ਲੋਕ ਆ, ਉਹ ਵੀ ਵਿਦੇਸ਼ਾਂ ਨੂੰ ਭੱਜੇ ਜਾ ਰਹੇ ਆ। ਪੰਜਾਬ ਦੇ ਪਾਣੀਆਂ ਨੂੰ ਵੱਡੀ ਢਾਹ ਲੱਗ ਰਹੀ ਆ। ਪੰਜਾਬ ਦੇ ਬਾਰਡਰਸ ਏਰੀਆਜ਼ ਦੇ ਵਿੱਚ ਡਰੱਗਸ ਦੀ ਬੜੀ ਵੱਡੀ ਭਰਮਾਰ ਹੋ ਰਹੀ ਹੈ। ਇਹ ਸਾਰੇ ਮਸਲੇ ਮਸਾਇਲ ਪੰਜਾਬ ਦੇ ਵਿੱਚ ਖੜ੍ਹੇ ਹੋ ਰਹੇ ਆ। ਮੇਰੀ ਅਪੀਲ ਹੈ ਉਹਨਾਂ ਲੀਡਰਸ ਨੂੰ ਕਿ ਆਪਣੇ ਜ਼ਬਾਨੀ ਤੰਜ ਛੱਡ ਕੇ, ਆਪਣੇ ਨਿੱਜੀ ਕਿਰਦਾਰ ਨਸਲ ਨੂੰ ਲੋਕਾਂ ਸਾਹਮਣੇ ਪੇਸ਼ ਕਰਨਾ ਛੱਡ ਕੇ ਲੋਕਾਂ ਦੇ ਮੁੱਦੇ ਦੇ ਉੱਤੇ ਗੱਲ ਕਰੋ, ਚੰਗੀ ਭਾਵਨਾ ਨਾਲ ਚੰਗੇ ਸੰਦੇਸ਼ ਦਿਓ, ਭਾਸ਼ਾ ਦੀ ਮਰਿਆਦਾ ਜਿੰਨੀ ਵੀ ਆ ਉਹਦੇ ਵਿੱਚ ਆਪਣੀ ਬਿਲਕੁਲ ਇੱਕ ਲਿਮਿਟ ਕਰਕੇ ਰੱਖੋ। ਇਸ ਚੀਜ਼ ਨੂੰ ਜਿੰਨੀ ਵੀ ਸੰਸਦੀय ਭਾਸ਼ਾ ਦਾ ਪ੍ਰਯੋਗ ਕਰੋ ਤਾਂ ਜੋ ਲੋਕਾਂ ਦੇ ਵਿੱਚ, ਬੱਚਿਆਂ ਦੇ ਵਿੱਚ, ਜਵਾਨਾਂ ਦੇ ਵਿੱਚ, ਸਟੂਡੈਂਟਸ ਦੇ ਵਿੱਚ ਗਲਤ ਮੈਸੇਜ ਨਾ ਜਾਵੇ ਔਰ ਪੰਜਾਬ ਦੀ ਰਾਜਨੀਤੀ ਨੂੰ ਚੰਗੀ ਦਿਸ਼ਾ ਮਿਲੇ।
ਪਵਨ ਜੀ, ਇਹ ਵੀ ਸਵਾਲ ਬਣਦਾ ਹੈ ਕਿ ਜਦੋਂ ਵੀ ਰਾਜਨੇਤਾ ਕਿਸੇ ਰਾਜਨੀਤੀ ਦੇ ਵਿੱਚ ਆਉਂਦਾ, ਪਹਿਲਾਂ ਤਾਂ ਉਹ ਇੰਨਾ ਅਮੀਰ ਨਹੀਂ ਹੁੰਦਾ, ਲੇਕਿਨ ਬਾਅਦ ਦੇ ਵਿੱਚ ਉਹਨਾਂ ਦਾ ਬਿਊਰਾ ਦਿੱਤਾ ਜਾਂਦਾ, ਜਦੋਂ ਵੀ ਚੁਣਾਵ ਲੜਦੇ ਨੇ ਤਾਂ ਵਾਧਾ ਹੋਇਆ ਹੁੰਦਾ ਜਾਇਦਾਦ ਦੇ ਵਿੱਚ। ਕਿਹੜੀ ਜਾਦੂ ਦੀ ਛੜੀ ਆ ਜਾਂਦੀ ਹੈ ਇਹਨਾਂ ਦੇ ਹੱਥ ਦੇ ਵਿੱਚ ਕਿ ਜਿਹੜੀ ਜਾਇਦਾਦ ਵੱਧ ਜਾਂਦੀ ਹੈ? ਜਿਹੜੇ ਲੀਡਰਾਂ ਦੇ ਨਾਲ ਰਹਿੰਦੇ ਨੇ ਉਹ ਉੱਥੇ ਦੇ ਉੱਥੇ ਰਹਿ ਜਾਂਦੇ ਨੇ, ਲੀਡਰ ਜਿਹੜਾ ਦਿਨੋਂ ਦਿਨ ਅਮੀਰ ਹੁੰਦੇ ਜਾਂਦੇ ਨੇ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਤੁਸੀਂ ਬੜਾ ਹੀ ਇੱਕ ਖਾਸ ਚੋਣਵਾਂ ਸਵਾਲ ਕਰ ਦਿੱਤਾ ਹੈ ਕਿ ਵਾਕਈ ਗੱਲ ਠੀਕ ਹੈ ਕਿ ਕਦੀ ਕਹਿੰਦੇ ਆ ਕਿ ਪੰਜਾਬ ਹਮੇਸ਼ਾ ਘਾਟੇ ਵੱਲ ਜਾ ਰਿਹਾ, ਕਰਜ਼ਾ ਲੈ ਰਹੇ ਆ, ਪੰਜਾਬ ਬਹੁਤ ਵੱਡੇ ਡੈਟ ਤੇ ਆ, 3 ਲੱਖ ਕਰੋੜ 4 ਲੱਖ ਕਰੋੜ ਕਰਜ਼ਾ ਪੰਜਾਬ ਦੇ ਉੱਪਰ ਹੋ ਜਾਣਾ, ਹਰ ਬੰਦਾ ਕਰਜ਼ਾਈ ਆ, ਜਿਹੜਾ ਬੱਚਾ ਜਨਮ ਲੈਂਦਾ ਉਹ ਲੱਖ ਰੁਪਏ ਦਾ ਕਰਜ਼ਾਈ ਆਟੋਮੈਟਿਕਲੀ ਹੁੰਦਾ। ਪਰ ਤੁਸੀਂ ਇਹਦੇ ਬਰਾਇਸ ਉਲਟ ਦੇਖੋ ਕਿ ਜਿਹੜਾ ਸਿਆਸੀ ਲੀਡਰ ਪਹਿਲਾਂ ਸਾਈਕਲ ਤੇ ਹੁੰਦਾ, ਉਸ ਤੋਂ ਬਾਅਦ ਉਹ ਵੱਡੇ ਕਾਰਾਂ ਦੇ ਕਾਫਲੇ 'ਚ ਆ ਜਾਂਦਾ, ਉਹਦੇ ਕੋਲ ਇਹੋ ਜਿਹੀ ਕਿਹੜੀ ਗਿੱਦੜ ਸਿੰਗੀ ਹੁੰਦੀ ਆ ਕਿ ਹਰ 5 ਸਾਲ ਬਾਅਦ ਉਹਦੀ ਜਿਹੜੀ ਪ੍ਰਾਪਰਟੀ ਉਹਦੇ ਵਿੱਚ ਵਾਧਾ ਹੁੰਦਾ, ਇਨਕਮ ਟੈਕਸ ਉਹ ਵਾਧਾ ਸ਼ੋਅ ਕਰਦਾ ਆ। ਇਹ ਬੜਾ ਵਾਜਿਬ ਸਵਾਲ ਹੈ। ਇਹਦੇ ਵਿੱਚ ਇਹੋ ਹੀ ਬਣਦਾ ਆ ਕਿ ਸਰਕਾਰਾਂ ਇਹਦੇ ਵਿੱਚ ਜਿੰਨੀ ਐਡਮਿਨਿਸਟ੍ਰੇਸ਼ਨ ਆ, ਚੋਣ ਕਮਿਸ਼ਨ ਆ, ਜਾਂ ਸਰਕਾਰਾਂ ਨੇ ਜਿਹੜੇ ਲੋਕਪਾਲ ਬਿੱਲਜ਼ ਆ, ਸਰਕਾਰਾਂ ਨੇ ਹੋਰ ਜਿਹੜੇ ਬਿੱਲਜ਼ ਲਿਆਂਦੇ ਆ ਜਿਹਦੇ ਵਿੱਚ ਉਹਨਾਂ ਨੇ ਨਿੱਜੀ ਐਸੈਟਸ ਦੀ ਜਾਣਕਾਰੀ ਪਬਲਿਕ ਕਰਨੀ ਹੁੰਦੀ ਆ, ਉਹਦੇ ਉੱਤੇ ਹੋਰ ਵੀ ਸਖਤੀਆਂ ਵਧਾਈਆਂ ਜਾਣ। ਜਿਹੜੇ ਇਹਨਾਂ ਕਰਪਸ਼ਨ ਰੋਕਣ ਦੇ ਅਦਾਰੇ ਆ, ਵਿਜੀਲੈਂਸ ਕਮਿਸ਼ਨ ਹੋਵੇ, ਵਿਜੀਲੈਂਸ ਆਫਿਸਿਸ ਹੋਣ, ਹੋਰ ਜਿੰਨੇ ਵੀ ਅਦਾਰੇ ਆ, ਉਹਨਾਂ ਨੂੰ ਇੰਨਾ ਸਰਗਰਮ ਕਰ ਦਿੱਤਾ ਜਾਵੇ ਕਿ ਕੋਈ ਵੀ ਵਿਅਕਤੀ ਕਿਸੇ ਤਰ੍ਹਾਂ ਦੀ ਕਰਪਸ਼ਨ ਵਿੱਚ ਮੁਬਤਲਾ ਨਾ ਹੋ ਸਕੇ, ਕੋਈ ਇਲੀਗਲ ਕਮਾਈ ਨਾ ਕਰ ਸਕੇ। ਕੋਈ ਮਾਈਨਿੰਗ ਮਾਫੀਆ ਬਣ ਜਾਂਦਾ ਆ, ਕੋਈ ਕੇਬਲ ਮਾਫੀਆ ਬਣ ਜਾਂਦਾ, ਕੋਈ ਟਰਾਂਸਪੋਰਟ ਮਾਫੀਆ ਬਣਦਾ, ਲੀਡਰ ਆ ਜੇ ਕੋਈ ਆਪਣੀਆਂ ਰੇਤ ਦੀਆਂ ਖੱਡਾਂ ਲੈਣੀਆਂ ਸ਼ੁਰੂ ਕਰ ਦਿੰਦਾ। ਕਿਸੇ ਨੂੰ ਪੁੱਛੋ ਉਹ ਕਹਿੰਦਾ ਮੇਰੀਆਂ 100 ਬੱਸਾਂ ਚੱਲਦੀਆਂ, ਕਿਸੇ ਨੂੰ ਪੁੱਛੋ ਉਹ ਕਹਿੰਦਾ ਮੇਰੀਆਂ ਇੰਨੀਆਂ ਕਲੋਨੀਆਂ ਨੇ। ਇਹ ਸਾਰੇ ਲੂਪ ਹੋਲਸ ਸਾਡੀ ਡੈਮੋਕ੍ਰੇਸੀ ਦੇ ਵਿੱਚ ਬਣੇ ਆ, ਇਹਨਾਂ ਨੂੰ ਬੰਦ ਕਰਨਾ ਚਾਹੀਦਾ। ਚੋਰ ਮੋਰੀਆਂ ਬੰਦ ਕਰਕੇ ਇਹਨਾਂ ਦੀ ਜਿਹੜੀ ਪਬਲਿਕ ਡੋਮੇਨ ਦੇ ਵਿੱਚ ਸਾਰੇ ਐਸੈਟਸ ਹੋਣ, ਰੈਗੂਲਰ ਆਪਣੀ ਇਨਪੁਟ ਦੇਣ, ਜੋ ਕਿ ਸਰਕਾਰਾਂ ਕਰਦੀਆਂ ਵੀ ਆ, ਦਿੰਦੇ ਵੀ ਆ। ਪਰ ਉਸ ਤੋਂ ਬਾਅਦ ਬਹੁਤ ਸਾਰੇ ਇਹ ਚੁਸਤ ਚਲਾਕ ਲੂੰਬੜ ਚਾਲਾਂ ਵਾਲੇ ਲੀਡਰ ਇੱਦਾਂ ਦੇ ਹੱਥਕੰਡੇ ਅਪਣਾ ਕੇ ਆਪਣੇ ਕਿਸੇ ਰਿਸ਼ਤੇਦਾਰ ਦੇ ਨਾਮ ਦੇ ਉੱਤੇ ਪ੍ਰਾਪਰਟੀਜ਼ ਖਰੀਦਣੀਆਂ ਸ਼ੁਰੂ ਕਰ ਦਿੰਦੇ ਆ, ਰਿਸ਼ਵਤ ਆਪ ਨਹੀਂ ਲੈਂਦੇ, ਬੰਦਿਆਂ ਦੇ ਥਰੂ ਲੈ ਲੈਂਦੇ ਆ। ਤੁਸੀਂ ਇੱਕ ਚੀਜ਼ ਦੇਖੋ ਕਿ ਅੱਜ ਕਚਹਿਰੀਆਂ ਦੇ ਵਿੱਚ ਅੱਜ ਵੀ ਰਿਸ਼ਵਤ ਚੱਲਦੀ ਆ। ਆਮ ਲੋਕ ਤਾਂ ਕਹਿੰਦੇ ਅਸੀਂ ਰਜਿਸਟਰੀ ਕਰਾਉਂਦੇ ਆ ਤੇ ਅਸੀਂ ਪੈਸੇ ਦੇ ਕੇ ਰਜਿਸਟਰੀ ਕਰਾਉਂਦੇ ਆ, ਫਰਦ ਲੈਂਦੇ ਹਾਂ, ਇੰਤਕਾਲ ਲੈਂਦੇ ਹਾਂ, ਸਰਕਾਰੀ ਫੀਸ 20 ਰੁਪਏ ਹੋਊਗੀ ਤੇ ਸਾਡੇ ਕੋਲ ਪਟਵਾਰੀ ਤਹਿਸੀਲਦਾਰ 500 ਰੁਪਈਆ ਵੀ ਲੈਂਦਾ, 1000 ਰੁਪਇਆ ਵੀ ਲੈਂਦਾ, 50-50 ਹਜ਼ਾਰ ਰੁਪਏ ਵੀ ਲੈ ਲੈਂਦੇ ਆ। ਉਹ ਫਿਰ ਕਿੱਥੇ ਜਾਂਦੇ ਆ? ਉਹ ਕੌਣ ਕਲੈਕਟ ਕਰਦਾ?
ਪਵਨ ਜੀ, ਤੁਸੀਂ ਸਮਾਜ ਸੇਵੀ ਤੌਰ ਤੇ ਵਿਚਰਦੇ ਹੋ ਤੇ ਸਮਾਜ ਦਾ ਭਲਾ ਸੋਚਦੇ ਹੋ, ਹਮੇਸ਼ਾ ਹੀ ਸਮਾਜ ਸੇਵੀ ਜਿਹੜਾ ਹੈ ਪੰਜਾਬ ਦਾ ਜਾਂ ਸਮਾਜ ਦਾ ਭਲਾ ਹੀ ਲੋਚਦਾ ਹੈ। ਤਾਂ ਆਮ ਜਨਤਾ ਨੂੰ ਕੀ ਅਪੀਲ ਲਾਉਣੀ ਚਾਹੁੰਦੇ ਹੋ? ਜਿਹੜੇ ਲੀਡਰ ਬਦਲ ਜਾਂਦੇ ਨੇ ਪਰ ਜਨਤਾ ਵੀ ਉਹਨਾਂ ਦੇ ਜਿਹੜਾ ਨਾਲ ਦੀ ਨਾਲ ਉਹਨਾਂ ਲੀਡਰਾਂ ਦੇ ਚਲੀ ਜਾਂਦੀ ਹੈ, ਤਾਂ ਭਲਾ ਤਾਂ ਜਨਤਾ ਦਾ ਹੁੰਦਾ ਨਹੀਂ, ਇਹ ਅਸੀਂ ਸਾਰੇ ਜਾਣਦੇ ਹਾਂ। ਕਿਉਂਕਿ ਲੀਡਰ ਜਿਹੜੇ ਨੇ ਬਰਸਾਤੀ ਡੱਡੂ ਦੀ ਤਰ੍ਹਾਂ ਇੱਧਰੋਂ ਬਦਲਦੇ ਉੱਧਰ ਚਲੇ ਜਾਂਦੇ ਨੇ, ਤਾਂ ਆਮ ਜਨਤਾ ਜਿਹੜੀ ਹੈ ਨਾਅਰੇਬਾਜ਼ੀ ਜਾਂ ਕਮੈਂਟਸ ਦੇ ਵਿੱਚ ਜਿੰਦਾਬਾਦ ਲਿਖਦੀ ਨਜ਼ਰ ਆਉਂਦੀ ਹੈ। ਕੀ ਅਪੀਲ ਲਾਉਣੀ ਚਾਹੁੰਦੇ ਉਹਨਾਂ ਨੂੰ ਜਿਨ੍ਹਾਂ ਨਾਲ ਆਮ ਜਨਤਾ ਦਾ ਭਲਾ ਹੋਵੇ?
ਦੇਖੋ, ਮੇਰੀ ਆਮ ਪਬਲਿਕ ਨੂੰ, ਆਵਾਮ ਨੂੰ ਇਹ ਅਪੀਲ ਹੈ ਕਿ ਤੁਸੀਂ ਆਪ ਹੀ ਸਮਝ ਲਓ, ਜਿਹੜੇ ਲੋਕ ਟਰੈਕਟਰ ਟਰਾਲੀਆਂ ਦੇ ਉੱਤੇ ਇਹਨਾਂ ਲੋਕਾਂ ਦੀਆਂ ਰੈਲੀਆਂ ਦਾ ਸ਼ਿੰਗਾਰ ਬਣਦੇ ਆ, ਜਿਹੜੇ ਬੱਸਾਂ ਦੇ ਵਿੱਚ ਬੈਠ-ਬੈਠ ਕੇ ਲੋਕ ਜਾਂਦੇ ਆ, ਇਹ ਉਹਨਾਂ ਲੋਕਾਂ ਨੂੰ ਖੁਸ਼ ਕਰਨ ਵਾਸਤੇ ਬੜੇ ਹਥਕੰਡੇ ਅਪਣਾ ਲੈਂਦੇ ਆ। ਪਰ ਤੁਸੀਂ ਇਹ ਦੱਸੋ ਕਿ ਜਿਹੜੇ ਲੋਕ ਜ਼ਿਆਦਾ ਲੋਕਾਂ ਨੂੰ ਇਕੱਠਾ ਕਰਦੇ ਆ, ਗਰੀਬ ਤਬਕੇ ਦੇ ਵੀ ਲੋਕ ਆ, ਸਾਡੇ ਵਰਗੇ ਲੋਕ ਆ, ਜਦੋਂ ਇਕੱਠ ਦੇ ਵਿੱਚ ਇਹਨਾਂ ਲੀਡਰਾਂ ਦੀ ਰੈਲੀਆਂ ਨੂੰ ਸਫਲ ਬਣਾਉਂਦੇ ਆ, ਕੀ ਉਹ ਲੋਕਾਂ ਦੇ ਫੋਨ ਉਹਨਾਂ ਦੇ ਵੱਡੇ ਲੀਡਰ ਕੀ ਚੁੱਕਦੇ ਆ? ਉਹਨਾਂ ਲੋਕਾਂ ਨਾਲ ਸਿੱਧਾ ਸੰਪਰਕ ਵੀ ਨਹੀਂ ਕਰਦੇ। ਭੀੜ ਬਣਾਉਣ ਵਾਸਤੇ ਇਹਨਾਂ ਨੇ ਲੋਕ ਹੋਰ ਰੱਖੇ ਹੁੰਦੇ ਆ, ਹੋਰ ਕੈਟਾਗਰੀ ਸਮਝਦੇ ਆ। ਤੇ ਜਿਹੜੇ ਸਟੇਜ 'ਤੇ ਬਹਿਣ ਵਾਲੇ ਲੋਕ ਆ, ਉਹ ਸਰਮਾਏਦਾਰ ਲੋਕ ਹੁੰਦੇ ਆ, ਇੰਡਸਟਰੀਸਟ ਹੁੰਦੇ ਆ, ਉਹ ਵੱਡੇ ਵੱਡੇ ਹੋਟਲਾਂ ਵਾਲੇ ਲੋਕ ਹੁੰਦੇ ਆ। ਜਿਹੜੇ ਲੋਕ ਜ਼ਿਆਦਾ ਵੋਟ ਪਾਉਂਦੇ ਆ, ਜਿਹੜੇ ਲੋਕ ਇਕੱਠ ਜ਼ਿਆਦਾ ਕਰਦੇ ਆ, ਜਿਹੜੇ ਲੋਕ ਟਰੈਕਟਰ ਟਰਾਲੀਆਂ ਦੇ ਉੱਤੇ ਬੈਠ ਕੇ ਆਉਂਦੇ ਆ, ਉਹਨਾਂ ਨੂੰ ਤੇ ਇਹ ਸਿੱਧਾ ਆਪਣਾ ਕੰਟੈਕਟ ਨੰਬਰ ਵੀ ਨਹੀਂ ਦਿੰਦੇ। ਸੋ ਇਸ ਕਰਕੇ ਆਮ ਲੋਕ ਇਸ ਗੱਲ ਨੂੰ ਸਮਝ ਲੈਣ ਕਿ ਤੁਹਾਨੂੰ ਚੋਣ ਪ੍ਰਚਾਰ ਦੇ ਦੌਰਾਨ ਐਕਸਪਲੋਇਟ ਕੀਤਾ ਜਾਂਦਾ, ਵਰਤਿਆ ਜਾਂਦਾ। ਰੈਲੀਆਂ ਦੇ ਵਿੱਚ ਆਮ ਜਨਤਾ ਨੂੰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵਰਤ ਤਾਂ ਲਿਆ ਜਾਂਦਾ। ਆਪ ਹੀ ਦੱਸ ਦਿਓ, ਜੇ ਤੁਹਾਡੇ ਬੱਚੇ, ਤੁਹਾਡਾ ਪਰਿਵਾਰ ਰੈਲੀ 'ਚ ਪਹੁੰਚਦਾ ਤੇ ਜਦੋਂ ਵਾਪਸ ਆਉਂਦਾ, ਉਹ ਕਿਹੜੀ ਚੀਜ਼ ਲੈ ਕੇ ਆਉਂਦਾ? ਉਹਨੂੰ ਕੀ ਫਾਇਦਾ ਹੁੰਦਾ? ਕੋਈ ਐਜੂਕੇਸ਼ਨ ਨਹੀਂ ਉਹਨੂੰ ਮਿਲਦੀ, ਕੋਈ ਵਿੱਤੀ ਸਹਾਇਤਾ ਨਹੀਂ ਮਿਲਦੀ। ਸਿਰਫ ਉਹਨਾਂ ਨੂੰ ਪੰਪ ਦੇ ਕੇ, ਉਹਨਾਂ ਦੀ ਪਿੱਠ 'ਤੇ ਹੱਥ ਰੱਖ ਕੇ, ਉਹਨਾਂ ਨੂੰ ਐਕਸਪਲੋਇਟ ਕਰਕੇ ਵਰਤ ਲਿਆ ਜਾਂਦਾ ਔਰ ਆਪਣੀ ਮੀਡੀਆ ਓਪਰਚੁਨਿਟੀ ਬਣਾ ਕੇ ਵਾਹ ਵਾਹ ਖੱਟ ਲਈ ਜਾਂਦੀ ਆ। ਆਮ ਲੋਕਾਂ ਨੂੰ ਇਹਦੇ ਉੱਤੋਂ ਕੋਈ ਨਹੀਂ ਮਿਲਦਾ। ਮੈਂ ਫਿਰ ਅਪੀਲ ਕਰ ਰਿਹਾ ਲੋਕਾਂ ਨੂੰ, ਆਮ ਆਵਾਮ ਨੂੰ ਕਿ ਲੂੰਬੜ ਚਾਲਾਂ ਵਾਲੇ ਸਿਆਸੀ ਲੀਡਰਾਂ ਤੋਂ ਬਚ ਕੇ ਰਹੋ, ਇਹਨਾਂ ਲੋਕਾਂ ਤੋਂ ਦੂਰੀ ਬਣਾ ਕੇ ਰੱਖੋ। ਜੇ ਵਿਦੇਸ਼ਾਂ ਦੇ ਵਿੱਚ ਇਹਨਾਂ ਲੀਡਰਾਂ ਦੇ ਕੋਲ ਆਮ ਜਨਤਾ ਨਹੀਂ ਜਾਂਦੀ, ਰੈਲੀਆਂ ਨਹੀਂ ਹੁੰਦੀਆਂ, ਤੇ ਲੀਡਰ ਗਲੀਆਂ ਗਲੀਆਂ ਦੇ ਵਿੱਚ ਲੋਕਾਂ ਦੇ ਕੁੰਡੇ ਖੜਕਾ ਖੜਕਾ ਕੇ ਪੁੱਛਦੇ ਆ ਕਿ ਸਾਨੂੰ ਕੋਈ ਸੇਵਾ ਤੇ ਦੱਸ ਦਿਓ। ਸਾਡੇ ਲੋਕਾਂ ਨੇ ਹੀ ਇਹਨਾਂ ਲੀਡਰਾਂ ਅੱਗੇ ਆਲੇ ਦੁਆਲੇ ਇੰਨੀ ਭੀੜ ਕਰ ਦਿੰਦੇ ਆ ਕਿ ਇਹਨਾਂ ਲੀਡਰਾਂ ਦੇ ਦਿਮਾਗ ਖਰਾਬ ਹੋ ਜਾਂਦੇ, ਇਹ ਆਪਣੇ ਆਪ ਨੂੰ ਰੱਬ ਸਮਝਣ ਲੱਗ ਜਾਂਦੇ ਆ। ਇਹਨਾਂ ਲੀਡਰਸ ਦਾ ਜਿਹੜੇ ਸਿਆਸੀ ਪੰਛੀ ਆ, ਸਿਆਸੀ ਮੁਸਾਫਰ ਆ, ਆਏ ਦਿਨ ਕਿਰਦਾਰ, ਨਜ਼ਰੀਆ, ਪਾਰਟੀ, ਮਾਵਾਂ ਬਦਲ ਲੈਂਦੇ ਆ। ਉਹਨਾਂ ਲੀਡਰਸ ਤੋਂ ਦੂਰੀ ਬਣਾ ਲਓ, ਉਹਨਾਂ ਲੀਡਰਸ ਦੀਆਂ ਰੈਲੀਜ਼ ਦੇ ਵਿੱਚ ਨਾ ਜਾਓ, ਤਾਂ ਜੋ ਇਹ ਗਲੀਆਂ ਗਲੀਆਂ ਦੇ ਵਿੱਚ ਰੁਲਦੇ ਫਿਰਨ। ਇਹਨਾਂ ਨੂੰ ਸਮਝ ਆ ਜਾਏ ਕਿ ਆਮ ਆਵਾਮ ਲੋਕਤਾਂਤਰਿਕ ਸਿਸਟਮ ਦੇ ਵਿੱਚ, ਡੈਮੋਕ੍ਰੇਸੀ ਦੇ ਵਿੱਚ ਪ੍ਰਜਾ, ਜਨਤਾ ਹੀ ਤਾਕਤਵਰ ਹੁੰਦੀ ਹੈ। ਸਾਡੀ ਵੋਟ ਦੇ ਨਾਲ ਹੀ ਰਾਜ ਕਰਦੇ ਆ ਤੇ ਸਾਡੀ ਵੋਟ ਦੇ ਨਾਲ ਹੀ ਇਹ ਜ਼ਮੀਨ ਦੇ ਉੱਤੇ ਆ ਕੇ ਬੈਠ ਜਾਣਗੇ। ਇਸ ਕਰਕੇ ਇਹਨਾਂ ਨੂੰ ਸਿਰੇ ਨਾ ਚੜਾਓ, ਇਹਨਾਂ ਨੂੰ ਜਿੱਥੇ ਬੈਠੇ ਆ ਬੈਠੇ ਰਹਿਣ ਦਿਓ। ਆਮ ਜਨਤਾ ਨੂੰ ਇਹਨਾਂ ਰੈਲੀਆਂ ਦੇ ਵਿੱਚ ਕੋਈ ਵੀ ਹਾਸਲ ਹੋਣ ਵਾਲੀ ਗੱਲ ਸਾਹਮਣੇ ਨਹੀਂ ਆਉਂਦੀ।
ਬਹੁਤ ਬਹੁਤ ਧੰਨਵਾਦ ਪਵਨ ਸ਼ਰਮਾ ਜੀ। ਤਾਂ ਇਹ ਜੀ ਸਮਾਜ ਸੇਵੀ ਪਵਨ ਸ਼ਰਮਾ ਜੀ। ਤਾਂ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਰਾਜਨੀਤੀ ਦੇ ਵਿੱਚ ਨਾ ਆਪਣਾ ਨਾ ਪਰਾਇਆ, ਤਾਂ ਆਵਾਮ ਨੂੰ ਸੋਚਣਾ ਚਾਹੀਦਾ, ਆਮ ਜਨਤਾ ਨੂੰ ਵੀ ਸੋਚਣਾ ਚਾਹੀਦਾ। ਇਹ ਲੀਡਰ ਪਾਰਟੀਆਂ ਬਦਲਦੇ ਨੇ ਸਿਰਫ ਆਪਣੇ ਫਾਇਦੇ ਵਾਸਤੇ, ਆਮ ਜਨਤਾ ਨੂੰ ਨਾ ਫਾਇਦਾ ਹੋਣਾ ਤੇ ਨਾ ਹੁੰਦਾ। ਉਹ ਲੀਡਰ ਉਹੀ ਚੁਣੋ ਜਿਹੜਾ ਤੁਹਾਡੇ ਮੁੱਦਿਆਂ ਦੀ ਲੜਾਈ ਲੜੇ। ਵੋਟ ਪਾਉਣਾ ਸਾਡਾ ਸਾਰਿਆਂ ਦਾ ਫਰਜ਼ ਹੈ, ਪਰ ਵੋਟ ਉਹਨੂੰ ਪਾਓ ਜਿਹੜਾ ਤੁਹਾਡਾ ਆਪਣਾ ਹੋਵੇ, ਜਿਹੜਾ ਤੁਹਾਡੇ ਲਈ ਸੋਚੇ, ਨਾ ਕਿ ਤੁਹਾਡੀ ਵਜ੍ਹਾ ਨਾਲ। ਜੇ ਪਾਰਟੀਆਂ ਬਦਲਦਾ ਲੀਡਰ, ਉਹ ਤੁਹਾਡੇ ਫਾਇਦੇ ਲਈ ਨਹੀਂ ਹੈ, ਉਹ ਸਿਰਫ ਆਪਣੇ ਫਾਇਦੇ ਵਾਸਤੇ ਪਾਰਟੀਆਂ ਬਦਲ ਰਿਹਾ। ਤਾਂ ਸਾਡੀ ਵੀ ਅਪੀਲ ਹੈ, ਵੋਟ ਦਾ ਇਸਤੇਮਾਲ ਜ਼ਰੂਰ ਹੋਣਾ ਚਾਹੀਦਾ, ਆਪਣੇ ਚਹੇਤੇ ਲੀਡਰ ਨੂੰ ਵੋਟ ਪਾਓ ਜਿਹੜੇ ਤੁਹਾਡੇ ਮੁੱਦਿਆਂ ਦੀ ਲੜਾਈ ਲੜੇ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ scroll punjab ਟੀਵੀ ਨਾਲ।